ਓਕੇ, ਤਾਂ ਅੱਜ ਦਾ ਸਾਡਾ ਜਿਹੜਾ ਟੌਪਿਕ ਹੈ ਕੀ ਹੈ? ਸਟੈਟਿਕ ਜੀਕੇ ਦੇ ਵਿੱਚ ਸਟੇਟ ਸਟੈਟਿਕ ਜੀਕੇ ਅਸੀਂ ਕਰ ਰਹੇ ਹਾਂ। ਤਾਂ ਗੁਜਰਾਤ ਜਿਹੜਾ ਹੈ ਸਾਡਾ ਅੱਜ ਦਾ ਟੌਪਿਕ ਹੈ। ਗੁਜਰਾਤ ਜਿਹੜਾ ਹੈ ਕਿੰਨਵੇਂ ਨੰਬਰ ਤੇ ਕਿਹੜਾ ਸਟੇਟ ਬਣਦਾ ਹੈ, ਕਿੱਥੇ ਮਤਲਬ ਕਿਹਦੇ ਵਿੱਚੋਂ ਅਲੱਗ ਕੀਤਾ ਗਿਆ, ਕਦੋਂ ਅਲੱਗ ਕੀਤਾ ਗਿਆ, ਤੇ ਇਹ ਸਾਰਾ ਕੁਝ, ਇੱਥੇ ਦੇ ਰਾਜ ਚਿੰਨ੍ਹ ਕੀ ਹੈ, ਤੇ ਇਹ ਸਭ ਕੁਝ ਕਰਾਂਗੇ। ਹੁਣ ਸਟੇਟ ਜਿਹੜਾ ਸਾਡੇ ਕੋਲ ਗੁਜਰਾਤ ਹੈ, ਠੀਕ ਹੈ, ਗੁਜਰਾਤ ਜਿਹੜਾ ਇਹ ਸਾਡੇ ਕੋਲ ਪੰਦਰਾਂ ਨੰਬਰ ਮੇ ਦਾ ਸਟੇਟ ਬਣਦਾ ਹੈ, ਠੀਕ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਜਿਵੇਂ ਪਹਿਲਾਂ ਮੈਂ ਤੁਹਾਨੂੰ ਲਿਖਾਇਆ ਸੀਗਾ ਕਿ ਉੱਨੀ ਸੌ ਛਪੰਜਾ ਦੇ ਵਿੱਚ ਸਾਡੇ ਕੋਲ ਕਿੰਨੇ ਕਿੰਨੇ ਸਟੇਟ ਸੀਗੇ ਭਾਰਤ ਦੇ ਵਿੱਚ? ਚੌਦਾਂ ਸਟੇਟ, ਠੀਕ ਹੈ। ਜਦੋਂ ਉੱਨੀ ਸੌ ਛਪੰਜਾ ਦੇ ਵਿੱਚ ਪੁਨਰਗਠਨ ਹੁੰਦਾ ਹੈ ਤਾਂ ਉਸ ਟਾਈਮ ਦੇ ਵਿੱਚ ਜਿਹੜਾ ਸੀਗਾ ਉੱਨੀ ਸੌ ਛਪੰਜਾ ਦੇ ਵਿੱਚ ਚੌਦਾਂ ਸਟੇਟ ਤੇ ਜਿਹੜੇ ਸੀਗੇ ਛੇ ਯੂਟੀ ਸਨ, ਕੇਂਦਰ ਸ਼ਾਸਿਤ ਪ੍ਰਦੇਸ਼ ਸੀਗੇ, ਠੀਕ ਹੈ। ਯੂਨੀਅਨ ਟੈਰੀਟਰੀ ਕਿੰਨੀਆਂ ਸੀਗੀਆਂ? ਛੇ, ਔਰ ਜਿਹੜੇ ਸੀਗੇ ਚੌਦਾਂ ਸਾਡੇ ਕੋਲ ਰਾਜ ਸੀਗੇ। ਹੁਣ ਜਿਹੜੇ ਆ ਉਸ ਤੋਂ ਬਾਅਦ ਆ ਜਿਹੜਾ ਹੈ ਗੁਜਰਾਤ, ਤਾਂ ਗੁਜਰਾਤ ਬਾਰੇ ਅਸੀਂ ਗੱਲ ਕਰ ਰਹੇ ਹਾਂ ਤਾਂ ਗੁਜਰਾਤ ਸਾਡੇ ਕੋਲ ਪੰਦਰਵਾਂ ਸਟੇਟ ਯਾਨੀ ਕਿ ਪੰਦਰਾਂ ਨੰਬਰ ਵਾਲਾ ਸਾਡੇ ਕੋਲ ਰਾਜ ਬਣਦਾ ਹੈ। ਉਸ ਤੋਂ ਪਹਿਲਾਂ ਇਹ ਕਿਸ ਚੋਂ ਅਲੱਗ ਹੋਇਆ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਕੀ ਸੀ? ਬੰਬੇ, ਬੰਬੇ, ਠੀਕ ਹੈ। ਬੰਬੇ ਸੀਗਾ ਰਾਜ ਭਾਰਤ ਦੇ ਵਿੱਚ, ਔਰ ਇਸ ਨੂੰ ਜਿਹੜਾ ਹੈ ਦੋ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਜਾਂਦਾ ਹੈ। ਇੱਕ ਬਣਾ ਦਿੱਤਾ ਜਾਂਦਾ ਹੈ ਗੁਜਰਾਤ ਔਰ ਦੂਸਰੇ ਯਾਨੀ ਕਿ ਬੰਬੇ ਨੂੰ ਦਾ ਨਾਮ ਚੇਂਜ ਕਰਕੇ ਇੱਕ ਕੀ ਰੱਖ ਦਿੱਤਾ ਗਿਆ? ਮਹਾਰਾਸ਼ਟਰ, ਮਹਾਰਾਸ਼ਟਰ, ਠੀਕ ਹੈ। ਮਹਾਰਾਸ਼ਟਰ, ਮਹਾਰਾਸ਼ਟਰ ਦੀ ਕੈਪੀਟਲ ਮੁੰਬਈ ਔਰ ਗੁਜਰਾਤ ਦੀ ਕੈਪੀਟਲ ਗਾਂਧੀਨਗਰ। ਤਾਂ ਇੱਥੋਂ ਸਾਨੂੰ ਪਤਾ ਚੱਲਦਾ ਹੈ ਕਿ ਜਿਹੜੀ ਹੈ ਗੁਜਰਾਤ ਦੀ ਕੈਪੀਟਲ ਯਾਨੀ ਕਿ ਗੁਜਰਾਤ ਦੀ ਰਾਜਧਾਨੀ, ਇਸ ਦੀ ਰਾਜਧਾਨੀ ਕਿਹੜੀ ਹੈ? ਸ਼੍ਰੀਨਗਰ। ਸ਼੍ਰੀ ਨਗਰ ਜਿਹੜੀ ਹੈ ਇਸ ਦੀ ਕੈਪੀਟਲ ਹੈ, ਗਾਂਧੀਨਗਰ। ਔਰ ਮਹਾਰਾਸ਼ਟਰ ਦੀ ਮੁੰਬਈ। ਮੁੰਬਈ ਨੂੰ ਪਹਿਲਾਂ ਬੰਬੇ ਔਰ ਬੰਬੇ ਤੋਂ ਬੰਬਈ ਬਣਦੀ ਹੈ, ਬੰਬੇ ਬੰਬਈ, ਉਸ ਤੋਂ ਬਾਅਦ ਆ ਮੁੰਬਈ, ਠੀਕ ਹੈ। ਔਰ ਕਦੋਂ ਬਣਦਾ ਹੈ ਸਟੇਟ ਗੁਜਰਾਤ? ਗੁਜਰਾਤ ਜਿਹੜਾ ਸਟੇਟ ਕਦੋਂ ਬਣਦਾ ਹੈ? ਇੱਕ ਮਈ ਉੱਨੀ ਸੌ ਸੱਠ ਈਸਵੀ ਦੇ ਵਿੱਚ, ਇੱਕ ਮਈ, ਇੱਕ ਮਈ ਉੱਨੀ ਸੌ ਸੱਠ, ਓਕੇ। ਇਸ ਦੀ ਉਤਪਤੀ, ਗੁਜਰਾਤ ਦੀ ਉਤਪਤੀ ਕਦੋਂ ਹੁੰਦੀ ਹੈ? ਇੱਕ ਮਈ ਉੱਨੀ ਸੌ ਸੱਠ ਈਸਵੀ ਦੇ ਵਿੱਚ ਜਿਹੜੀ ਇਸ ਦੀ ਉਤਪਤੀ ਹੋਈ। ਕਿਸ ਕਿਸ ਸਟੇਟ ਦੀ? ਗੁਜਰਾਤ ਦੀ।
ਔਰ ਉਦੋਂ ਹੀ ਜਿਹੜਾ ਇਸ ਦਾ ਨਾਮ ਵੀ ਚੇਂਜ ਕਰ ਦਿੱਤਾ ਗਿਆ, ਮਹਾਰਾਸ਼ਟਰ ਕਰ ਦਿੱਤਾ ਗਿਆ। ਕਿਸ ਦਾ ਨਾਮ? ਬੰਬੇ ਦਾ, ਯਾਨੀ ਕਿ ਇਸ ਦੀ ਕੈਪੀਟਲ ਬਣਾ ਦਿੱਤੀ ਗਈ ਔਰ ਇਸ ਨੂੰ ਮਹਾਰਾਸ਼ਟਰ ਦਾ ਨਾਮ ਦਿੱਤਾ ਗਿਆ ਇੱਕ ਮਈ ਉੱਨੀ ਸੌ ਸੱਠ ਈਸਵੀ ਦੇ ਵਿੱਚ। ਹੁਣ ਇਸ ਦੀ ਕੈਪੀਟਲ ਗਾਂਧੀ ਨਗਰ ਹੋ ਗਈ ਔਰ ਇਹਦੀਆਂ ਸੀਮਾਵਾਂ, ਬਾਉਂਡਰੀਜ਼, ਇਸ ਦੀ ਜੇਕਰ ਲੋਕੇਸ਼ਨ ਦੀ ਗੱਲ ਕਰੀਏ ਤੇ ਕਿੱਥੇ ਸਥਿਤ ਹੈ, ਭਾਰਤ ਦੇ ਵਿੱਚ ਕਿੱਥੇ ਸਥਿਤ ਹੈ ਜਿਹੜਾ ਗੁਜਰਾਤ ਹੈ? ਸੀਮਾਵਾਂ, ਬਾਉਂਡਰੀਜ਼, ਸੀਮਾਵਾਂ ਤਾਂ ਕਿੱਥੇ ਸਥਿਤ ਹੈ? ਇਸ ਦੇ ਜਿਹੜੇ ਬਾਉਂਡਰੀ ਦੀ ਗੱਲ ਕਰੀਏ ਤਾਂ ਰਾਜਸਥਾਨ, ਰਾਜਸਥਾਨ, ਮੱਧ ਪ੍ਰਦੇਸ਼, ਮੱਧ ਪ੍ਰਦੇਸ਼ ਔਰ ਮਹਾਰਾਸ਼ਟਰ, ਮਹਾਰਾਸ਼ਟਰ, ਇਹ ਤਿੰਨ ਸਟੇਟ ਯਾਨੀ ਕਿ ਤਿੰਨ ਜਿਹੜੇ ਰਾਜ ਨੇ, ਇਹਦੇ ਨਾਲ ਆਪਣੀ ਬਾਉਂਡਰੀ ਸ਼ੇਅਰ ਕਰਦੇ ਨੇ। ਕਿਸ ਦੇ ਨਾਲ? ਗੁਜ ਗੁਜਰਾਤ ਦੇ ਨਾਲ, ਠੀਕ ਹੈ। ਰਾਜਸਥਾਨ, ਮੱਧ ਪ੍ਰਦੇਸ਼ ਤੇ ਮਹਾਰਾਸ਼ਟਰ। ਮਹਾਰਾਸ਼ਟਰ ਤੋਂ ਅਲੱਗ ਹੋਇਆ ਤਾਂ ਮੱਧ ਪ੍ਰਦੇਸ਼ ਔਰ ਉਸ ਦੇ ਉੱਪਰ ਜੇਕਰ ਅਸੀਂ ਨਾਰਥ ਵਾਲੀ ਸਾਈਡ ਕਹੀਏ ਤਾਂ ਰਾਜਸਥਾਨ, ਠੀਕ ਹੈ। ਤੇ ਇਹਦੇ ਨਾਲ ਜਿਹੜੀਆਂ ਆਪਣੀ ਬਾਉਂਡਰੀ ਸ਼ੇਅਰ ਕਰਦਾ ਹੈ ਰਾਜਸਥਾਨ, ਮੱਧ ਪ੍ਰਦੇਸ਼ ਤੇ ਮਹਾਰਾਸ਼ਟਰ ਦੇ ਨਾਲ। ਕੈਪੀਟਲ ਗਾਂਧੀਨਗਰ। ਗਵਰਨਰ ਇੱਥੋਂ ਦੇ ਕੌਣ ਨੇ? ਆਚਾਰਿਆ ਦੇਵਵਰਤ। ਗਵਰਨਰ ਰਾਜਪਾਲ, ਗਵਰਨਰ ਰਾਜਪਾਲ। ਤਾਂ ਰਾਜਪਾਲ ਕੇ ਕੌਣ ਨੇ ਇੱਥੇ? ਆਰਿਆ ਆਚਾਰਿਆ ਆਚਾਰਿਆ ਦੇਵ ਵਰਤ, ਆਚਾਰਿਆ ਦੇਵਵਰਤ ਜਿਹੜੇ ਨੇ ਇੱਥੋਂ ਦੇ ਗਵਰਨਰ ਯਾਨੀ ਕਿ ਰਾਜਪਾਲ ਨੇ। ਔਰ ਸੀਐਮ ਯਾਨੀ ਕਿ ਮੁੱਖ ਮੰਤਰੀ, ਮੁੱਖ ਮੰਤਰੀ ਗੁਜਰਾਤ ਦੇ ਮੁੱਖ ਮੰਤਰੀ ਕੌਣ ਨੇ? ਤਾਂ ਗੁਜਰਾਤ ਦੇ ਮੁੱਖ ਮੰਤਰੀ ਨੇ ਭੁਪੇਂਦਰ ਭਾਈ ਪਟੇਲ, ਠੀਕ ਹੈ। ਭੁਪੇਂਦਰ ਭੁਪੇਂਦਰ ਭਾਈ ਪਟੇਲ, ਪਟੇਲ, ਓਕੇ। ਗਵਰਨਰ ਇਹ ਐਟ ਪ੍ਰੈਜ਼ੈਂਟ, ਠੀਕ ਹੈ, ਐਟ ਪ੍ਰੈਜ਼ੈਂਟ ਹੈ, ਕਰੰਟ ਵਾਲੇ ਕੌਣ ਕੌਣ ਨੇ? ਆਚਾਰਿਆ ਦੇਵਵਰਤ ਔਰ ਭੁਪੇਂਦਰ ਭਾਈ ਭਾਈ ਪਟੇਲ। ਹਿੰਦੀ ਨਿਕਲਦੀ ਪਈ ਨਾ, ਓਕੇ। ਪਟੇਲ ਇਹ ਕੌਣ ਨੇ? ਹੁਣ ਵਾਲੇ ਸਾਡੇ ਗੁਜਰਾਤ ਦੇ ਮੁੱਖ ਮੰਤਰੀ ਤੇ ਰਾਜਪਾਲ। ਉਸ ਤੋਂ ਬਾਅਦ ਨੈਕਸਟ ਜਿਹੜਾ ਹੈ ਇੱਥੇ ਕੀ ਹੈ? ਡਿਸਟ੍ਰਿਕਟ ਕਿੰਨੇ ਨੇ ਇਸ ਦੇ ਗੁਜਰਾਤ ਦੇ ਡਿਸਟ੍ਰਿਕਟ, ਜ਼ਿਲ੍ਹੇ?
ਗੁਜਰਾਤ ਦੇ ਜ਼ਿਲ੍ਹੇ ਨੇ ਤੇਤੀ, ਤੇਤੀ। ਔਰ ਕੱਲ ਅਸੀਂ ਰਾਜਸਥਾਨ ਕੀਤਾ ਸੀਗਾ, ਤਾਂ ਰਾਜਸਥਾਨ ਦੇ ਵੀ ਜ਼ਿਲ੍ਹੇ ਕਿੰਨੇ ਸੀ? ਤੇਤੀ। ਠੀਕ ਹੈ, ਰਾਜਸਥਾਨ ਦੇ ਵੀ ਜ਼ਿਲ੍ਹੇ ਤੇਤੀ ਸੀ ਔਰ ਇਸ ਦੇ ਕਿੰਨੇ ਨੇ? ਇਸ ਦੇ ਵੀ ਤੇਤੀ। ਔਰ ਜਿਹੜੇ ਸੀ ਆਪਾਂ ਹਿਮਾਚਲ ਪ੍ਰਦੇਸ਼ ਕੀਤਾ ਸੀ, ਹਿਮਾਚਲ ਪ੍ਰਦੇਸ਼ ਦੇ ਕਿੰਨੇ ਸੀਗੇ? ਬਾਰਾਂ। ਠੀਕ ਹੈ, ਤੇ ਇਸ ਦੇ ਡਿਸਟ੍ਰਿਕਟ ਕਿੰਨੇ ਨੇ? ਤੇਤੀ ਇਸ ਦੇ ਡਿਸਟ੍ਰਿਕਟ ਨੇ। ਔਰ ਸਭ ਤੋਂ ਲੰਬੀ ਜਿਹੜੀ ਹੈ ਤਟ ਸੀਮਾ ਜੇਕਰ ਅਸੀਂ ਗੱਲ ਕਰੀਏ, ਤੇ ਇਸ ਦੀ ਜਿਹੜੀ ਕੁਝ ਬਾਉਂਡਰੀ ਹੈ ਨਾ, ਉਹ ਪਾਕਿਸਤਾਨ ਦੇ ਨਾਲ ਵੀ ਟੱਚ ਹੁੰਦੀ ਹੈ, ਪਾਕਿਸਤਾਨ ਦੇ ਨਾਲ।
ਜਿਹੜੀ ਕੱਚ ਸਾਈਡ।
ਹਾਂ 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 ਉਹ ਵਾਲੀ ਸਾਈਡ, ਠੀਕ ਹੈ। ਤੇ ਇਹ ਜਿਹੜੀ ਆਪਣੀ ਸੀਮਾ ਹੈ, ਉਹ ਇੰਟਰਨੈਸ਼ਨਲ, ਅੰਤਰਰਾਸ਼ਟਰੀ ਜਿਹੜੀ ਆਪਾਂ ਸੀਮਾ ਕਹਿ ਦਿੰਦੇ ਹਾਂ ਉਸ ਨੂੰ ਪੰਜਾਬੀ ਦੇ ਵਿੱਚ, ਅੰਤਰਰਾਸ਼ਟਰੀ ਸੀਮਾ ਕਿਸ ਦੇ ਨਾਲ ਹੁੰਦੀ ਹੈ? ਪਾਕਿਸਤਾਨ, ਪਾਕਿਸਤਾਨ ਦੇ ਨਾਲ। ਓਕੇ, ਔਰ ਉਸ ਤੋਂ ਬਾਅਦ ਜਿਹੜਾ ਇੱਥੇ ਜਿਹੜਾ ਹੈ ਵਿਧਾਨ ਸਭਾ ਦੀਆਂ ਸੀਟਸ ਕਿੰਨੀਆਂ ਨੇ? ਵਿਧਾਨ ਸਭਾ ਵਿਧਾਨ ਸਭਾ ਦੇ ਮੈਂਬਰ ਜਾਂ ਸੀਟਸ ਕਿੰਨੀਆਂ ਨੇ? ਤਾਂ ਇੱਕ ਸੌ ਬਿਆਸੀ, ਇੱਕ ਸੌ ਬਿਆਸੀ। ਰਾਜ ਲੋਕ ਸਭਾ ਦੀਆਂ, ਲੋਕ ਸਭਾ ਲੋਕ ਸਭਾ ਦੀਆਂ ਸੀਟਸ ਕਿੰਨੀਆਂ ਨੇ? ਤਾਂ ਲੋਕ ਸਭਾ ਦੀਆਂ ਛੱਬੀ, ਛੱਬੀ। ਔਰ ਰਾਜ ਸਭਾ ਦੀਆਂ ਤੇ ਰਾਜ ਸਭਾ ਦੀਆਂ ਸੀਟ ਕਿੰਨੀਆਂ ਨੇ? ਗਿਆਰਾਂ, ਗਿਆਰਾਂ। ਠੀਕ ਹੈ, ਤਾਂ ਤੇਤੀ ਜ਼ਿਲ੍ਹੇ ਨੇ, ਵਿਧਾਨ ਸਭਾ ਦੀਆਂ ਸੀਟਾਂ ਕਿੰਨੀਆਂ ਨੇ, ਮੈਂਬਰ ਕਿੰਨੇ ਨੇ? ਇੱਕ ਸੌ ਬਿਆਸੀ, ਇੱਕ ਸੌ ਬਿਆਸੀ। ਔਰ ਲੋਕ ਸਭਾ ਛੱਬੀ ਸੀਟਾਂ ਨੇ ਔਰ ਰਾਜ ਸਭਾ ਦੀਆਂ ਗਿਆਰਾਂ ਸੀਟਾਂ ਨੇ। ਠੀਕ ਹੈ, ਔਰ ਇਹ ਕੀ ਹੈ, ਕਿਸ ਦੀਆਂ ਸੀਟਸ ਨੇ? ਗੁਜਰਾਤ ਦੀਆਂ ਵਿਧਾਨ ਸਭਾ। ਔਰ ਇਸ ਤੋਂ ਬਾਅਦ ਆ ਸਭ ਤੋਂ ਜਿਹੜੀ ਅਗਰ ਅਸੀਂ ਗੱਲ ਕਰੀਏ ਨਾ ਤਟ ਸੀਮਾ ਜਿਹੜੀ ਹੈ, ਤਟ ਸੀਮਾ, ਤਟ ਸੀਮਾ ਦਾ ਭਾਵ ਕਿ ਜਿਵੇਂ ਦੇਖੋ ਕਿ ਭਾਰਤ ਹੈ, ਭਾਰਤ ਦੀ ਜਿਹੜੀ ਹੈ ਬਾਉਂਡਰੀ ਬਣੀ ਹੋਈ ਹੈ। ਹੁਣ ਬਾਉਂਡਰੀ ਬਣੀ ਹੈ, ਪਰ ਸਾਰਿਆਂ ਨਾਲੋਂ ਲੰਬੀ ਜੇਕਰ ਅਸੀਂ ਤਟ ਸੀਮਾ ਦੀ ਗੱਲ ਕਰੀਏ ਨਾ, ਤਾਂ ਉਹ ਗੁਜਰਾਤ ਦੀ ਹੈ। ਗੁਜਰਾਤ ਦੀ ਸਭ ਤੋਂ ਜ਼ਿਆਦਾ ਲੰਬੀ ਤਟ ਸੀਮਾ ਹੈ। ਇਹ ਪੁੱਛ ਲਿਆ ਜਾਂਦਾ ਕਿ ਕਿਸ ਰਾਜ ਦੀ ਸਭ ਤੋਂ ਲੰਬੀ ਤਟ ਸੀਮਾ ਹੈ, ਭਾਰਤ ਦੇ ਕਿਸ ਰਾਜ ਦੀ ਸਭ ਤੋਂ ਲੰਬੀ ਤਟ ਸੀਮਾ ਹੈ, ਤੇ ਕਿਸ ਰਾਜ ਦੀ ਹੈ? ਗੁਜਰਾਤ ਦੀ। ਗੁਜਰਾਤ ਦੀ ਤਟ ਸੀਮਾ ਜਿਹੜੀ ਹੈ ਉਹ ਸਭ ਤੋਂ ਲੰਬੀ ਹੈ। ਓਕੇ, ਨੈਕਸਟ ਜਿਹੜਾ ਹੈ ਉਹ ਅਸੀਂ ਕਰਦੇ ਹਾਂ ਇੱਥੋਂ ਦੇ ਸਟੇਟ ਬਰਡ, ਯਾਨੀ ਕਿ ਰਾਜ ਪੰਛੀ, ਰਾਜ ਪਸ਼ੂ। ਤਾਂ ਰਾਜ ਜਿਹੜਾ ਪੰਛੀ ਇੱਥੋਂ ਦਾ ਕਿਹੜਾ ਹੈ?
ਰਾਜ ਪੰਛੀ, ਤਾਂ ਇਹ ਹੈਗਾ ਹੈ ਗ੍ਰੇਟਰ ਫਲੈਮਿੰਗੋ, ਠੀਕ ਹੈ, ਫਲੈਮਿੰਗੋ ਗ੍ਰੇਟਰ।
ਟੋਟਲ ਕਿੰਨੇ?
ਕਿਸ ਦੇ ਇੱਥੇ ਪੋਰਟ ਤਾਂ ਬਹੁਤ ਨੇ ਆਪਾਂ, ਲੇਕਿਨ ਫੇਮਸ ਹੀ ਕਰਨੇ ਜਿਹੜੇ ਮਤਲਬ ਕਿ ਹੈ, ਠੀਕ ਹੈ। ਜਿਵੇਂ ਉੱਥੇ ਦੋ ਹੈ, ਇੱਕ ਤਾਂ ਓਕੇ ਹੋ ਗਿਆ ਫੇਮਸ ਪੰਜਾਬੀ ਪ੍ਰਸਿੱਧ ਬੰਦਰਗਾਹ ਅਹਿਮਦਾਬਾਦ ਵਿੱਚ ਹੈ ਇੱਕ, ਅਹਿਮਦਾਬਾਦ, ਔਰ ਦੂਸਰਾ ਹੈ ਬਾੜਾ। ਇੰਗਲਿਸ਼ ਲਿਖ ਦਿੰਦੀ ਹਾਂ, ਬੀ ਐਚ ਏ, ਠੀਕ ਹੈ, ਡੀ ਆਰ ਏ, ਬਧਰਾ, ਠੀਕ ਹੈ। ਅਹਿਮਦਾਬਾਦ ਤੇ ਭਦਰਾ ਪ੍ਰਸਿੱਧ ਇੱਥੋਂ ਦੇ ਮਾਊਂਟੇਨ ਕਹਿਣ ਲੱਗੇ ਸੀ। ਓਕੇ, ਰੁਕੋ। ਪਰ ਫਿਰ ਵੀ ਇੰਕ ਜਾਣਾ ਤੁਸੀਂ। ਹੂੰ
Thank you so much.
Okay, ਆਪਾਂ ਅੱਗੇ ਸ਼ੁਰੂ ਕਰਦੇ ਜਾ ਰਹੇ ਕਰ ਰਹੇ ਕਰੇ ਕਰੀਏ ਆਪਾਂ ਅੱਗੇ। Okay, famous temple Simar,
Yes, ma'am.
ਅਟਕ ਗਈ ਵੀਡੀਓ, अब ठीक है।
ਠੀਕ ਹੈ, ਹੁਣ ਵੀਡੀਓ ਆ ਰਹੀ ਹੈ? ਵਿੱਚ ਪਹਿਲਾਂ ਅਟਕ ਗਈ ਸੀ ਨਾ? ਠੀਕ ਹੈ, ਸਮਝ ਆ ਰਹੀ ਹੈ?
Yes ma'am.
ਠੀਕ ਹੈ। ਹਾਏ, ਕੀ ਕਰਾਂ ਮੈਂ?
ਮੈਮ, ਹੋਰ ਕੋਈ ਕਲਾਸ ਹੋਏਗੀ ਮੈਥ ਔਰ ਰੀਜ਼ਨਿੰਗ?
ਮੈਥ ਔਰ ਰੀਜ਼ਨਿੰਗ ਕਲਾਸ ਹੋਗੀ? ਹਾਂਜੀ,
कल करेंगे सेटअप, अभी ऑफलाइन में तो नहीं है।
ਕੱਲ। ਓਕੇ, ਠੀਕ ਹੈ, ਕੱਲ ਕਰਾਂਗੇ ਸੈਟਅਪ ਸਰ ਕਹਿੰਦੇ। Okay,
Ma'am, timing same ਹੈ?
ਟਾਈਮਿੰਗ ਟਾਈਮਿੰਗ ਸੇਮ, ਦਸ ਵਜੇ, ਦਸ ਵਜੇ। ਓਕੇ,
ਓਕੇ।
ਹਾਂਜੀ, ਚਲੋ ਆਪਾਂ ਇਹ ਕਰਦੇ ਪਏ ਅੱਗੇ।
ਮੈਮ, ਫੇਰ ਅਟਕ ਗਏ ਤੁਸੀਂ।
ਅਟਕ ਗਈ ਮੈਂ, ਅਟਕਦੀ ਬਹੁਤ ਆ ਨਾ। ਹੋ ਗਿਆ ਠੀਕ? ਸਹੀ ਹੈ, ਕਰ ਰਹੀ ਹੈ ਨਾ ਮੂੰਹ?
Yes ma'am.
ਠੀਕ ਹੈ, ਚਲੋ। ਕਿਹੜਾ ਹੈ? ਕ੍ਰਿਸ਼ਨ ਭਗਵਾਨ ਦੀ ਇੱਥੇ ਬਹੁਤ ਪੂਜਾ ਮਤਲਬ ਕਿ ਪ੍ਰਸਿੱਧ ਨੇ, ਠੀਕ ਹੈ। ਓਕੇ, ਨੈਕਸਟ ਕੀ ਹੈ? ਆਪਾਂ ਕਰਦੇ ਹਾਂ ਇੱਥੇ ਕਿ ਫੇਮਸ ਪਰਸਨੈਲਿਟੀ, ਪ੍ਰਸਿੱਧ ਵਿਅਕਤੀ ਕਿਹੜੇ ਕਿਹੜੇ ਨੇ? ਸਰਦਾਰ ਵੱਲਭ ਭਾਈ ਪਟੇਲ ਜੀ, ਠੀਕ ਹੈ।
सरदार।
ਤਾਂ ਕੈਰਟ ਐਂਡ ਸਟਿਕ ਪਾਲਿਸੀ ਇਹਨਾਂ ਨੇ ਅਪਣਾਈ ਕਿ ਜਿਵੇਂ ਕਿ ਜਿਹੜੇ ਸੀ ਤਿੰਨ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜੂਨਾਗੜ੍ਹ, ਜੰਮੂ ਕਸ਼ਮੀਰ ਤੇ ਹੈਦਰਾਬਾਦ, ਠੀਕ ਹੈ। ਉਸ ਤੋਂ ਜਿਹੜਾ ਇਹਨਾਂ ਨੇ ਕੀ ਕੀਤਾ, ਇਹਨਾਂ ਨਾਲ ਕੈਰਟ ਤੇ ਜਿਹੜੀ ਸਟਿਕ ਪਾਲਿਸੀ ਕਿ ਪਹਿਲਾਂ ਤਾਂ ਜਿਹੜਾ ਸੀ ਕਹਿੰਦੇ ਕਿ ਪਿਆਰ ਦੇ ਨਾਲ ਗਾਜਰ ਖਾਣੀ ਹੈ ਕਿ ਨਹੀਂ, ਠੀਕ ਹੈ, ਔਰ ਜੇਕਰ ਉਸ ਚੀਜ਼ ਨੂੰ ਪਿਆਰ ਨੂੰ ਨਹੀਂ ਸੀ ਮੰਨਦਾ ਤਾਂ ਉਹਦੇ ਨਾਲ ਫਿਰ ਸਟਿਕ ਪਾਲਿਸੀ ਜਿਹੜੀ ਸੀ ਅਪਣਾਈ ਗਈ ਸੀ। ਇਸ ਕਰਕੇ ਇਹਨਾਂ ਨੇ ਜੇ ਕਿਸ ਕਿਹੜੀ ਪਾਲਿਸੀ ਅਪਣਾਈ? ਕੈਰਟ ਐਂਡ ਸਟਿਕ ਪਾਲਿਸੀ, ਗਾਜਰ ਜਾਂ ਫਿਰ ਡੰਡਾ, ਠੀਕ ਹੈ। ਉਸ ਤੋਂ ਬਾਅਦ ਆ ਕਸ਼ਮੀਰ, ਜੂਨਾਗੜ੍ਹ, ਹੈਦਰਾਬਾਦ, ਠੀਕ ਹੈ। ਤਾਂ ਹੈਦਰਾਬਾਦ ਦੇ ਵਿੱਚ ਕਿਹੜਾ ਆਪਰੇਸ਼ਨ ਚਲਾਇਆ ਗਿਆ ਸੀ ਉੱਨੀ ਸੌ ਅਠਤਾਲੀ ਦੇ ਵਿੱਚ? ਤੇ ਕਿਹੜੇ ਕਿੱਥੇ ਕਿੱਥੇ? ਕਸ਼ਮੀਰ, ਜੰਮੂ ਕਸ਼ਮੀਰ, ਜੰਮੂ ਕਸ਼ਮੀਰ, ਉਸ ਤੋਂ ਬਾਅਦ ਆ ਕਿਹੜਾ? ਜੂਨਾਗੜ੍ਹ, ਜੂਨਾਗੜ੍ਹ ਔਰ ਕਿਹੜਾ ਹੈ? ਹੈਦਰਾਬਾਦ, ਹੈਦਰਾਬਾਦ, ਹੈਦਰਾਬਾਦ। ਹੁਣ ਇੱਥੇ ਕੀ ਹੁੰਦਾ ਹੈ ਕਿ ਜਿਹੜਾ ਜੰਮੂ ਕਸ਼ਮੀਰ ਹੈ ਉਹ ਕਿੱਥੇ ਜਿਹੜਾ ਹੈ ਅਲੱਗ ਹੀ ਕਹਿੰਦਾ ਨਾ ਮੈਂ ਭਾਰਤ ਦੇ ਵਿੱਚ ਸ਼ਾਮਿਲ ਹੋਣਾ ਹੈ ਔਰ ਨਾ ਹੀ ਪਾਕਿਸਤਾਨ ਦੇ ਵਿੱਚ, ਜਿਸ ਕਾਰਨ ਕਰਕੇ ਇੱਥੇ ਕੀ ਹੈ, ਜਦੋਂ ਪਾਕਿਸਤਾਨ ਨੇ ਜੰਮੂ ਕਸ਼ਮੀਰ ਤੇ ਹਮਲਾ ਕੀਤਾ ਤਾਂ ਇੱਥੇ ਤਿੰਨ ਸੌ ਸੱਤਰ ਧਾਰਾ ਇਹਨਾਂ ਦੁਆਰਾ ਲਗਾਈ ਗਈ ਕਿ ਤਿੰਨ ਸੌ ਸੱਤਰ ਧਾਰਾ ਇੱਥੇ ਜਿਹੜੀ ਆ ਭਾਰਤ ਦੇ ਸੰਵਿਧਾਨ ਦੀ ਲੱਗੇਗੀ, ਠੀਕ ਹੈ, ਔਰ ਤਾਂ ਹੀ ਤੁਹਾਡੀ ਮਦਦ ਕੀਤੀ ਜਾਏਗੀ। ਤੇ ਇਵੇਂ ਕਰਕੇ ਜੇਕਰ ਅਸੀਂ ਹੁਣ ਗੱਲ ਕਰੀਏ ਤਾਂ ਕੀ ਹੈ, ਜੰਮੂ ਕਸ਼ਮੀਰ ਦੇ ਉੱਤੇ ਜਿਹੜੀ ਤਿੰਨ ਸੌ ਸੱਤਰ ਧਾਰਾ ਹਟਾ ਕੇ ਇਸ ਨੂੰ ਜਿਹੜਾ ਹੈ ਭਾਰਤ ਵਿੱਚ ਸ਼ਾਮਿਲ ਕਰ ਲਿਆ ਗਿਆ ਹੈ ਔਰ ਜਿਹੜਾ ਇਹ ਸਾਡੇ ਕੋਲ ਹੁਣ ਯੂਟੀ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਹੈ ਜੂਨਾਗੜ੍ਹ ਤੇ ਇਹ ਕੀ ਹੀ ਗੁਜਰਾਤ ਦੇ ਵਿੱਚ ਹੀ ਜਿਹੜਾ ਸੀਗਾ, ਇਹ ਗੁਜਰਾਤ ਦਾ ਹੀ ਇੱਕ ਛੋਟਾ ਜਿਹਾ ਕਹਿ ਸਕਦੇ ਰਿਆਸਤ ਸੀ ਦੇਸੀ, ਲੇਕਿਨ ਇੱਥੋਂ ਦੇ ਜਿਹੜਾ ਮਤਲਬ ਰਾਜਾ ਸੀਗਾ ਸੀਗਾ ਉਹ ਕਹਿੰਦੇ ਸੀ ਕਿ ਮੈਂ ਭਾਰਤ ਪਾਕਿਸਤਾਨ ਵਿੱਚ ਸ਼ਾਮਿਲ ਹੋਣਾ ਹੈ। ਪਰ ਫਿਰ ਕੀ ਹੈ, ਇੱਥੇ ਇਹਨਾਂ ਦੇ ਦੁਆਰਾ ਲੋਕਮਤ ਕਰਵਾਇਆ ਗਿਆ ਔਰ ਲੋਕਮਤ ਦੇ ਵਿੱਚ ਕੀ ਹੁੰਦਾ ਹੈ, ਲੋਕਮਤ ਕਰਵਾਇਆ ਜਾਂਦਾ ਹੈ ਔਰ ਲੋਕਮਤ ਵਿੱਚ ਲੋਕਾਂ ਨੇ ਕਿਹਾ ਕਿ ਨਹੀਂ, ਅਸੀਂ ਭਾਰਤ ਦੇ ਵਿੱਚ ਹੀ ਸ਼ਾਮਿਲ ਹੋਣਾ, ਤੇ ਇਵੇਂ ਜਿਹੜਾ ਜੂਨਾਗੜ੍ਹ ਨੂੰ ਭਾਰਤ ਦੇ ਵਿੱਚ ਸ਼ਾਮਿਲ ਕਰ। ਉਸ ਤੋਂ ਬਾਅਦ ਹੈਦਰਾਬਾਦ, ਤੇ ਹੈਦਰਾਬਾਦ ਦਾ ਜੋ ਨਿਜ਼ਾਮ ਸੀਗੇ ਉਹ ਜਿਹੜਾ ਸੀਗਾ ਨਹੀਂ ਸੀ ਮੰਨ ਰਿਹਾ ਕਿ ਜਿਹੜਾ ਹੈ, ਠੀਕ ਹੈ, ਕਿ ਜਿਹੜਾ ਇੱਥੇ ਸ਼ਾਮਿਲ ਹੋਣਾ ਹੈ ਕਿੱਥੇ, ਭਾਰਤ ਦੇ ਵਿੱਚ। ਉਹ ਕਹਿੰਦੇ ਸੀ ਕਿ ਮੈਂ ਇੱਕ ਅਲੱਗ ਹੀ ਆਪਣਾ ਜਿਹੜਾ ਹੈ ਰਿਆਸਤ ਰੱਖਣੀ ਚਾਹੁੰਦਾ ਹੈ। ਤਾਂ ਇਹਨਾਂ ਨੇ ਪਹਿਲਾਂ ਪਿਆਰ ਦੇ ਨਾਲ ਉਹਨਾਂ ਨੂੰ ਮਨਾਇਆ, ਨਹੀਂ ਮੰਨੇ, ਤਾਂ ਫਿਰ ਉਸ ਤੋਂ ਬਾਅਦ ਆ ਉੱਨੀ ਸੌ ਅਠਤਾਲੀ ਦੇ ਵਿੱਚ, ਉੱਨੀ ਸੌ ਅਠਤਾਲੀ ਈਸਵੀ ਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਉੱਥੇ ਆਪਰੇਸ਼ਨ ਚਲਾਇਆ। ਕਿਹੜਾ operation? Polo operation, polo operation, ਠੀਕ ਹੈ।
ਔਰ ਇਸ ਦੇ ਅੰਡਰ ਜਿਹੜਾ ਇਹਨਾਂ ਨੇ ਉੱਨੀ ਸੌ ਅਠਤਾਲੀ ਦੇ ਵਿੱਚ ਫਿਰ ਕੀ ਹੁੰਦਾ ਹੈ, ਇਹਨਾਂ ਨੇ ਹੈਦਰਾਬਾਦ ਨੂੰ ਭਾਰਤ ਦੇ ਵਿੱਚ ਸ਼ਾਮਿਲ ਕਰ ਲਿਆ, ਠੀਕ ਹੈ, ਓਕੇ। ਔਰ ਜਿਹੜਾ ਇਹਨਾਂ ਨੂੰ ਆਇਰਨ ਮੈਨ ਆਫ ਇੰਡੀਆ ਕਿਹਾ ਜਾਂਦਾ ਹੈ, ਲੋਹ ਪੁਰਸ਼ ਕਿਹਾ ਜਾਂਦਾ ਹੈ ਭਾਰਤ ਦਾ। ਔਰ ਜਿਹੜਾ ਹੈ ਉੱਨੀ ਸੌ ਇਕਾਨਵੇਂ ਦੇ ਵਿੱਚ, ਉੱਨੀ ਸੌ ਇਕਾਨਵੇਂ ਈਸਵੀ ਦੇ ਵਿੱਚ, ਉੱਨੀ ਸੌ ਇਕਾਨਵੇਂ ਈਸਵੀ ਦੇ ਵਿੱਚ ਜਿਹੜਾ ਇਹਨਾਂ ਨੂੰ ਜਿਹੜਾ ਹੈ ਕਿਹੜਾ ਅਵਾਰਡ ਦਿੱਤਾ ਜਾਂਦਾ ਹੈ ਭਾਰਤ ਸਰਕਾਰ ਦੇ ਦੁਆਰਾ? ਭਾਰਤ ਰਤਨ ਦਾ ਅਵਾਰਡ, ਠੀਕ ਹੈ। ਭਾਰਤ ਰਤਨ ਅਵਾਰਡ ਦਿੱਤਾ ਗਿਆ ਕਿਹਨਾਂ ਨੂੰ? ਸਰਦਾਰ ਵੱਲਭ ਭਾਈ ਪਟੇਲ ਜੀ ਨੂੰ, ਭਾਰਤ ਰਤਨ
ਮੈਮ, ਤੁਸੀਂ ਵੱਲਭ ਭਾਈ ਪਟੇਲ ਆ ਉੱਪਰ।
ਵੱਲਭ ਭਾਈ ਪਟੇਲ, ਠੀਕ ਹੈ,
ਵੱਲਭ ਸਪੈਲਿੰਗ।
ਬਾਵਾ
ਪੱਲਵ, ਪੱਲਵ,
ਵੱਲਭ,
ਵੱਲਭ। ਸਪੈਲਿੰਗ।
ਰੁਕੋ, ਵੱਲਭ, ਵੱਲਭ,
ਬਾਵਾ ਆਏਗਾ, ਬਾਵੇ ਦੇ ਚੈਟਰਜੀ ਦੇ ਨਾਲ ਆਏਗਾ ਬੱਲਭ।
ਹਮ ਵੱਲਭ, ਠੀਕ ਹੈ,
ਬਾਵੇ ਦੇ ਥੱਲੇ ਤੇ ਆਪਣਾ
ਪੱਲਵ ਹੈ ਮੈਨੂੰ ਲੱਗਦਾ ਹੈ, ਵੱਲਭ ਭਾਈ ਪਟੇਲ, ਵੱਲਭ।
ਬੱਲਭ, ਵੱਲਭ ਭਾਈ ਪਟੇਲ।
ਹਮ ਤਾਂ ਉੱਨੀ ਸੌ ਇਕਾਨਵੇਂ ਦੇ ਵਿੱਚ, ਉੱਨੀ ਸੌ ਇਕਾਨਵੇਂ ਈਸਵੀ ਦੇ ਵਿੱਚ ਜਿਹੜਾ ਇਹਨਾਂ ਨੂੰ ਭਾਰਤ ਰਤਨ ਅਵਾਰਡ ਜਿਹੜਾ ਹੈ ਦਿੱਤਾ ਗਿਆ ਕਿਹਨਾਂ ਨੂੰ? ਸਰਦਾਰ ਵੱਲਭ ਭਾਈ ਪਟੇਲ ਜੀ ਨੂੰ, ਓਕੇ, ਸਰਦਾਰ ਵੱਲਭ ਭਾਈ ਪਟੇਲ ਜੀ ਨੂੰ, ਓਕੇ। ਔਰ ਇਹਨਾਂ ਦਾ ਜਿਹੜਾ ਸਰਦਾਰ ਵੱਲਭ ਭਾਈ ਪਟੇਲ ਜਿਹੜੇ ਸੀਗੇ, ਇਹਨਾਂ ਨੂੰ ਇਹਨਾਂ ਨੇ ਇਹਨਾਂ ਦੀ ਜਿਹੜੇ ਆ ਯਾਦ ਦੇ ਵਿੱਚ ਜਿਹੜਾ ਹੈ ਇੱਥੇ ਜਿਹੜਾ ਹੈ ਇੱਕ ਸਟੈਚੂ ਬਣਵਾਇਆ ਗਿਆ ਔਰ ਉਸ ਸਟੈਚੂ ਨੂੰ ਜਿਹੜਾ ਹੈ ਕੀ ਨਾਮ ਕਿਹਾ ਗਿਆ ਹੈ? Statue unity, statue of unity, ਠੀਕ ਹੈ, ਸਟੈਚੂ ਆਫ ਯੂਨਿਟੀ, ਠੀਕ ਹੈ, statue of unity. Statue of unity ਕਿਉਂ ਇਸ ਨੂੰ ਨਾਮ ਦਿੱਤਾ ਗਿਆ? ਕਿਉਂਕਿ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਕੀ ਕੀਤਾ ਸੀ?
ਏਕਤਾ ਏਕਤਾ ਕਾਇਮ ਕੀਤੀ ਪੂਰੇ ਭਾਰਤ ਦੇ ਵਿੱਚ, ਕਿਉਂਕਿ ਅੰਗਰੇਜ਼ ਜਦੋਂ ਭਾਰਤ ਨੂੰ ਜਿਹੜਾ ਸੀ ਆਜ਼ਾਦ ਕਰਕੇ ਛੱਡ ਕੇ ਗਏ ਸੀਗੇ, ਤਾਂ ਉਹਨਾਂ ਨੇ ਕਿਹਾ ਸੀ ਕਿ ਪੰਦਰਾਂ ਸਾਲ ਤੋਂ ਵੱਧ ਇਹ ਦੇਸ਼ ਨਹੀਂ ਚੱਲਦਾ, ਕਿਉਂਕਿ ਇੱਥੇ ਭਾਂਤ ਭਾਂਤ ਦੇ ਲੋਕ ਨੇ, ਭਾਂਤ ਭਾਂਤ ਦੀਆਂ ਸੱਭਿਅਤਾਵਾਂ ਨੇ ਔਰ ਅਲੱਗ-ਅਲੱਗ ਤਰ੍ਹਾਂ ਦਾ ਸੱਭਿਆਚਾਰ, ਵਿਕਾਸ, ਭਾਸ਼ਾ, ਤਾਂ ਹਰ ਇੱਕ ਜਿਹੜੀ ਆ ਇਹਦੇ ਇੱਥੇ ਬਹੁਤ ਵਿਭਿੰਨਤਾ ਹੈ, ਜਿਸ ਕਾਰਨ ਕਰਕੇ ਇਹ ਇਕੱਠੇ ਨਹੀਂ ਰਹਿ ਸਕਦੇ। ਤੇ ਇਸ ਕਾਰਨ ਕਰਕੇ ਕਹਿੰਦੇ ਹੈ ਕਿ ਜਿਹੜਾ ਹੈ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਜਿਹੜਾ ਸੀਗਾ ਕੀ ਕੀਤਾ ਕਿ ਇਹਨਾਂ ਰਿਆਸਤਾਂ ਨੂੰ ਇਕੱਠਾ ਕੀਤਾ ਔਰ ਜਿਹੜਾ ਹੈ ਕੀ ਕੀਤਾ, ਇਸ ਦੇ ਨੂੰ ਇਸ ਨੂੰ ਜਿਹੜਾ ਹੈ ਇਕੱਠਾ ਕੀਤਾ, ਭਾਰਤ ਨੂੰ ਅਖੰਡ ਭਾਰਤ ਜਿਹੜਾ ਬਣਾਇਆ ਇਹਨਾਂ ਨੇ। ਓਕੇ, ਤੇ ਇਸ ਕਰਕੇ ਇਹਨਾਂ ਦਾ ਜਿਹੜਾ ਹੈ ਕੀ ਹੈ, ਸਟੈਚੂ ਆਫ ਯੂਨਿਟੀ ਜਿਹੜਾ ਹੈ ਕਦੋਂ ਬਣਵਾਇਆ ਗਿਆ? ਤੇ ਇਨੋਗ੍ਰੇਸ਼ਨ ਜਿਹੜੀ ਹੈ ਉਹ ਦੋ ਹਜ਼ਾਰ ਅਠਾਰਾਂ ਈਸਵੀ ਦੇ ਵਿੱਚ ਹੋਈ। ਬਣਨਾ ਕਦੋਂ ਸ਼ੁਰੂ ਹੋਇਆ ਸੀਗਾ ਇਹ? ਇਕੱਤੀ ਅਕਤੂਬਰ, ਠੀਕ ਹੈ, ਇਕੱਤੀ ਅਕਤੂਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਇਹ ਬਣਨਾ ਸ਼ੁਰੂ ਹੋਇਆ, ਸਟਾਰਟ ਹੁੰਦਾ ਹੈ, ਠੀਕ ਹੈ, ਸ਼ੁਰੂ ਹੁੰਦਾ ਹੈ। ਔਰ ਇਹ ਜਿਹੜਾ ਬਣ ਕੇ ਤਿਆਰ ਕਦੋਂ ਹੁੰਦਾ ਹੈ, ਇਨੋਗ੍ਰੇਸ਼ਨ ਜਿਹੜੀ ਹੈ ਇਸ ਦੀ ਕਿਸ ਦਿਨ ਹੁੰਦੀ ਹੈ? ਤੇ ਇਹਨਾਂ ਦੀ ਇਸ ਦੀ ਇਨੋਗ੍ਰੇਸ਼ਨ ਜਿਹੜੀ ਹੈ ਉਹ ਹੁੰਦੀ ਹੈ ਇਕੱਤੀ ਅਕਤੂਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ। ਇਕੱਤੀ ਅਕਤੂਬਰ ਦੋ ਹਜ਼ਾਰ ਅਠਾਰਾਂ ਈਸਵੀ ਦੇ ਵਿੱਚ, ਦੋ ਹਜ਼ਾਰ ਅਠਾਰਾਂ ਵਿੱਚ ਜਿਹੜਾ ਇਸ ਦਾ ਇਹ ਬਣ ਕੇ ਇਸ ਦੀ ਇਨੋਗ੍ਰੇਸ਼ਨ ਸ਼ੁਰੂਆਤ ਕੀਤੀ ਜਾਂਦੀ ਹੈ, ਉਦਘਾਟਨ ਕੀਤਾ ਜਾਂਦਾ ਹੈ ਸਟੈਚੂ ਆਫ ਯੂਨਿਟੀ ਦਾ। ਠੀਕ ਹੈ, ਇਹ ਕਿੱਥੇ ਬਣਵਾਈ ਗਈ ਹੈ ਤੇ ਇਹਦੇ ਡਿਜ਼ਾਈਨਰ ਕੌਣ ਨੇ? ਸਟੈਚੂ ਆਫ ਯੂਨਿਟੀ ਦੇ ਡਿਜ਼ਾਈਨਰ, ਯਾਨੀ ਕਿ ਜਿਨ੍ਹਾਂ ਨੇ ਇਸ ਦਾ ਕੀ ਹੈ ਨਕਸ਼ਾ ਬਣਾਇਆ, ਜਿਨ੍ਹਾਂ ਨੇ ਇਸ ਨੂੰ ਡਿਜ਼ਾਈਨ ਕੀਤਾ, ਤਾਂ ਕਿਹਨਾਂ ਨੇ ਕੀਤਾ ਹੈ ਇਸ ਨੂੰ ਡਿਜ਼ਾਈਨ? ਰਵੀ ਵੀ ਸੁਤਾਰ। ਠੀਕ ਹੈ, ਕਿਸਨੇ ਕੀਤਾ ਹੈ? ਰਵੀ ਵੀ ਸੁਤਾਰ। ਓਕੇ, ਇਹਨਾਂ ਨੇ ਡਿਜ਼ਾਈਨ ਕੀਤਾ ਹੈ ਸਟੈਚੂ ਆਫ ਯੂਨਿਟੀ ਨੂੰ ਔਰ ਗੁਜਰਾਤ ਦੇ ਵਿੱਚ ਬਣਾਈ ਗਈ ਹੈ ਔਰ ਨਰਮਦਾ ਰਿਵਰ ਦੇ ਕੋਲ। ਠੀਕ ਹੈ, ਕਿਹੜੀ ਰਿਵਰ ਦੇ ਕੋਲ, ਕਿਹੜੀ ਜਿਹੜਾ ਨਦੀ ਦੇ ਕੋਲ? ਤੇ ਨਰਮਦਾ ਰਿਵਰ ਦੇ ਕੋਲ। ਠੀਕ ਹੈ, ਨਰਮਦਾ ਰਿਵਰ ਦੇ ਕੋਲ। ਓਕੇ, ਨਰਮਦਾ ਰਿਵਰ ਦੇ ਕੋਲ ਜਿਹੜਾ ਇਹ ਬਣਿਆ। ਔਰ ਇੱਥੇ ਨਰਿੰਦਰ ਮੋਦੀ, ਇੱਥੇ ਕਿਹੜਾ ਸਟੇਡੀਅਮ ਵੀ ਹੈ ਗੁਜਰਾਤ ਦੇ ਵਿੱਚ, ਫੇਮਸ ਸਟੇਡੀਅਮ ਕਿਹੜਾ ਹੈ? ਉਸ ਦਾ ਪਹਿਲਾ ਨਾਮ ਕੀ ਸੀਗਾ? ਸਰਦਾਰ ਵੱਲਭ ਭਾਈ ਪਟੇਲ ਜੀ ਜਿਹੜਾ ਸੀ ਸਟੇਡੀਅਮ ਹੈ, ਲੇਕਿਨ ਹੁਣ ਉਸ ਦਾ ਨਾਮ ਜਿਹੜਾ ਚੇਂਜ ਕਰ ਦਿੱਤਾ ਗਿਆ ਔਰ ਕੀ ਰੱਖ ਦਿੱਤਾ ਗਿਆ ਹੈ? ਨਰਿੰਦਰ ਮੋਦੀ ਸਟੇਡੀਅਮ। ਕਿੱਥੇ ਹੈ ਇਹ? ਅਹਿਮਦਾਬਾਦ, ਮੁੰਬਈ ਦੇ ਵਿੱਚ। ਠੀਕ ਹੈ, ਓਕੇ। ਔਰ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜਾ ਇਹ ਕਿੱਥੇ ਹੈ ਸਥਿਤ, ਜਿਹੜਾ unity of statue statue of unity Kevadia, ਠੀਕ ਹੈ, ਕਵਾਡੀਆ।
K E V A D I A, D I A, Kevadia, ਠੀਕ ਹੈ। ਇੱਥੇ ਸਥਿਤ ਹੈ ਨਰਮਦਾ ਰਿਵਰ ਦੇ ਪਾਸ ਕਾਵੇਡੀਆ। ਔਰ ਇਲੈਕਟ੍ਰੋਨਿਕ ਵਾਹੀਕਲ ਦੀ ਪਹਿਲੀ ਸਿਟੀ ਹੈ ਭਾਰਤ ਦੀ ਜਿੱਥੇ ਮਤਲਬ ਕਿ ਬਿਲਕੁਲ ਹੀ ਕਿਹੜੇ ਨੇ ਕਵੇਡੀਆ ਦੇ ਵਿੱਚ ਬਿਲਕੁਲ ਹੀ ਜਿਹੜੇ ਨੇ ਇਲੈਕਟ੍ਰੋਨਿਕ ਵਾਹੀਕਲ ਨੇ, ਠੀਕ ਹੈ। ਪੈਟਰੋਲ ਡੀਜ਼ਲ ਵਾਲੇ ਨਹੀਂ ਹੈ, ਸਾਰੇ ਇਲੈਕਟ੍ਰੋਨਿਕ ਜਿਹੜੇ ਨੇ ਵਾਹੀਕਲ ਨੇ ਇੱਥੇ ਜਿਹੜੇ ਆ ਸ਼ੁਰੂ ਕੀਤੇ ਗਏ। ਓਕੇ, ਠੀਕ ਹੈ। ਤੇ ਇਹ ਕੀ ਹੈ? Statue of unity, Sardar Vallabh Bhai Patel, ਜਿਨ੍ਹਾਂ ਨੇ ਭਾਰਤ ਨੂੰ ਇਕਜੁੱਟ ਅਖੰਡ ਭਾਰਤ ਜਿਹੜਾ ਬਣਾਇਆ, ਠੀਕ ਹੈ। ਔਰ ਉੱਨੀ ਸੌ, ਓਕੇ, ਠੀਕ ਹੈ। ਔਰ ਜਿਹੜਾ ਇਕੱਤੀ ਅਕਤੂਬਰ ਜੋ ਇਹਨਾਂ ਦੀ ਡੇਟ ਆਫ ਬਰਥ ਹੈ, ਕੀ ਹੈ? ਇਕੱਤੀ ਅਕਤੂਬਰ। ਦੇਖੋ, ਇਸੇ ਦਿਨ ਹੀ ਜਿਹੜਾ ਹੈ ਕੀ ਹੈ, ਸਟੈਚੂ ਸਟੈਚੂ ਆਫ ਯੂਨਿਟੀ ਦਾ ਉਦਘਾਟਨ ਵੀ ਇਸੇ ਦਿਨ ਹੀ ਕੀਤਾ ਗਿਆ, ਠੀਕ ਹੈ। ਸ਼ੁਰੂਆਤ ਵੀ ਇਸੇ ਦਿਨ ਕੀਤੀ ਗਈ। ਔਰ ਜਿਹੜਾ ਇਸ ਦਿਨ ਨੂੰ ਕੀ ਕਿਹਾ ਜਾਂਦਾ ਹੈ? ਰਾਸ਼ਟਰੀ ਏਕਤਾ ਦਿਵਸ, ਠੀਕ ਹੈ। ਇਸ ਨੂੰ ਭਾਰਤ ਦੇ ਵਿੱਚ ਕੀ ਕਿਹਾ ਜਾਂਦਾ ਹੈ? ਰਾਸ਼ਟਰੀ ਏਕਤਾ ਦਿਵਸ ਦੇ ਨਾਲ ਮਨਾਇਆ ਜਾਂਦਾ ਹੈ, ਰਾਸ਼ਟਰੀ ਏਕਤਾ ਦਿਵਸ। ਓਕੇ, ਰਾਸ਼ਟਰੀ ਏਕਤਾ ਦਿਵਸ ਇਕੱਤੀ ਅਕਤੂਬਰ ਭਾਰਤ ਦਾ। ਇਸ ਦੇ ਨਾਲ ਜਿਹੜਾ ਸਾਡਾ ਅੱਜ ਦਾ ਟੌਪਿਕ ਜਿਹੜਾ ਗੁਜਰਾਤ ਸਟੈਟਿਕ ਜੀਕੇ, ਠੀਕ ਹੈ, ਤੇ ਇਹਦੇ ਵਿੱਚ ਅਸੀਂ ਗੁਜਰਾਤ ਦੇ ਬਾਰੇ ਪੜ੍ਹਿਆ, ਠੀਕ ਹੈ। ਇਸ ਤੋਂ ਇਲਾਵਾ ਇੱਥੋਂ ਦੇ ਮਹਾਤਮਾ ਗਾਂਧੀ ਜੀ ਇੱਥੋਂ ਦੇ ਸਨ, ਔਰ ਜਿਹੜੇ ਨੇ ਅਸੀਂ ਗੱਲ ਕਰੀਏ ਨਰਿੰਦਰ ਮੋਦੀ, ਤਾਂ ਉਹ ਵੀ ਜਿਹੜੇ ਆ ਗੁਜਰਾਤ ਦੇ ਹੀ ਹਨ। ਕਲੀਅਰ?
ਮੈਮ, ਆਹ ਦੁਬਾਰਾ ਦੱਸਿਓ ਜੋ ਰਵੀ ਬੀ ਐਸ।
ਇਹ ਡਿਜ਼ਾਈਨਰ, ਯਾਨੀ ਕਿ ਡਿਜ਼ਾਈਨ ਕੀਤਾ, ਸਟੈਚੂ ਆਫ ਯੂਨਿਟੀ ਜਿਹੜੀ ਸੀ ਇਹਨਾਂ ਨੇ ਡਿਜ਼ਾਈਨ ਕੀਤਾ ਉਸਨੂੰ, ਠੀਕ ਹੈ। ਓਕੇ ਓਕੇ ਜੀ।